ਕੋਲ ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਖਤਮ ਕਰਨ ਦੇ ਵਾਸਤੇ ਕਵਾਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਖਤਮ ਕਰ ਦਿੱਤਾ ਜਾਏ। ਗੁਰੂ ਪਿਆਰ ਵਾਲਿਓ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਰੀਰ ਨੂੰ ਤਾਂ ਤੱਤੀ ਤਵੀ ਤੇ ਬਹਾ ਕੇ ਸਾੜਿਆ ਜਾ ਸਕਦਾ, ਸਰੀਰ ਨੂੰ ਤਾਂ ਗਰਮ ਰੇਤ ਪਾ ਕੇ ਸਾੜਿਆ ਜਾ ਸਕਦਾ, ਸਰੀਰ ਕਰਕੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਰਾਵੀ ਦੇ ਵਿੱਚ ਰੋੜ੍ਹਿਆ ਜਾ ਸਕਦਾ, ਪਰ ਇਹ ਨਹੀਂ ਪਤਾ ਵੀ ਸੁਰਤ ਕਰਕੇ, ਸੋਚ ਕਰਕੇ, ਆਤਮਾ ਕਰਕੇ ਕਦੇ ਗੁਰੂ ਅਰਜਨ ਦੇਵ ਮੁੱਕਣ ਵਾਲਾ ਨਹੀਂ ਆ। ਕਿਉਂਕਿ ਉਸ ਸਮੇਂ ਹਕੂਮਤ ਦੇ ਕੋਲ ਕੇਵਲ ਤੇ ਕੇਵਲ ਇੱਕੋ ਹਥਿਆਰ ਆ ਵੀ ਅਸੀਂ ਸਰੀਰ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਖਤਮ ਕਰ ਦਈਏ। ਸਰੀਰ ਨੂੰ ਜੰਜੀਰਾਂ ਪੈ ਸਕਦੀਆਂ, ਸਰੀਰ ਨੂੰ ਧੁੱਪੇ ਰੱਖਿਆ ਜਾ ਸਕਦਾ, ਪਰ ਸੁਰਤ ਨੂੰ, ਪਰ ਗਿਆਨ ਨੂੰ, ਆਤਮਾ ਨੂੰ, ਸੱਚਾਈ।